ਸੋ ਅਕਸਰ ਨੂੰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਇਤਨਾ ਮਜਬੂਰ ਕਰ ਲਿਆ ਕਿ ਨਾਨਕ ਨਿਵਾਸ ਛੱਡਣਾ ਪਿਆ ਤੇ ਛੱਡ ਦਿੱਤਾ।
ਨਾਨਕ ਨਿਵਾਸ ਮਤਲਬ ਸੰਤਾਂ ਨੇ ਤੁਹਾਡੇ ਕਰਕੇ ਛੱਡਿਆ।
ਹਾਂਜੀ ਹਾਂਜੀ ਹਾਂ, ਇਹ ਬਹਾਨਾ ਬਣ ਗਿਆ ਜੀ।
ਜੀ। ਤੇ ਇੱਕ ਚੀਜ਼ ਬੜਾ ਤੇ ਮਤਲਬ ਇੱਕ ਬੜੀ ਗੱਲ ਆਖੀ ਜਾਂਦੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਕਿਸੇ ਦਾ ਸੋਧਾ ਲਾਉਣਾ ਹੁੰਦਾ ਸੀ, ਉਹਨਾਂ ਦਾ ਨਾਂ ਲਿਖ ਕੇ ਇੱਕ ਤੌੜੇ 'ਚ ਪਾ ਦਿੰਦੇ ਸੀ। ਜਿਹੜੇ ਕੋਈ ਕੋਈ ਸਿੰਘ ਉਹਨਾਂ ਕੋਲੇ ਆਉਂਦੇ, ਉਹਨਾਂ ਨੂੰ ਕਹਿੰਦੇ ਤੌੜੇ 'ਚ ਇੱਕ ਪਰਚੀ ਕੱਢੋ, ਜੇ ਕੋਈ ਸੇਵਾ ਲਈ ਆਉਂਦੇ ਤੇ ਉਹਨਾਂ ਨੂੰ ਕਿਹਾ ਜਾਂਦਾ ਸੀ ਵੀ ਉਹ ਬੰਦੇ ਜਾ ਕੇ
ਨੂੰ ਨਹੀਂ ਉਹ ਪਾਲਦੇ ਸੀ, ਨਹੀਂ ਚਾਹੁ- ਚਾਹੁੰਦੇ ਸੀਗੇ। ਸੋ ਅਕਸਰ ਨੂੰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਇਤਨਾ ਮਜਬੂਰ ਕਰ ਲਿਆ ਕਿ ਨਾਨਕ ਨਿਵਾਸ ਛੱਡਣਾ ਪਿਆ, ਕਿਉਂਕਿ ਮੇਰੇ ਕੋਲੇ ਨਾਨਕ ਨਿਵਾਸ ਦੇ ਵਿੱਚ ਚੌਂਤੀ ਨੰਬਰ ਕਮਰਾ ਸੀ। ਇਹ ਸਾਡੇ ਕੋਲੇ ਦੋ ਕਮਰੇ ਸੀ ਜਿਹੜੇ ਇਹ ਬੱਬਰ ਜਥੇਬੰਦੀ ਦੇ ਸੀਗੇ। ਉਸ ਵਕਤ ਬੱਬਰ ਜਥੇਬੰਦੀ ਦੀ ਗਵਾਹੀ ਸੁਖਦੇਵ ਸਿੰਘ ਸੁੱਖਾ ਜੀ ਕਰ ਰਹੇ ਸੀਗੇ ਸ੍ਰੀ ਅੰਮ੍ਰਿਤਸਰ ਦੇ ਵਿੱਚ। ਉਹ ਰਾਮਦਾਸ ਸਰਾਂ ਦੇ ਵਿੱਚ ਰਹਿੰਦੇ ਸੀ, ਕਾਲ ਰੈਸਟ ਹਾਊਸ ਦੇ ਵਿੱਚ, ਤੇ ਸੰਤ ਜੀ ਨਾਨਕ ਨਿਵਾਸ ਵਿੱਚ ਹੀ ਰਹਿੰਦੇ ਸੀ ਸਾਰਾ ਜਥਾ। ਤਾਂ ਸੰਗਤ ਜੀ, ਗੱਲ ਇੱਥੋਂ ਤੱਕ ਵੱਧ ਗਈ ਕਿ ਉਹਨਾਂ ਨੇ ਇੱਕ ਬਹਾਨਾ ਬਣਾ ਲਿਆ ਕਿ ਆਪਾਂ Darshan singh daler ਨੂੰ ਆਪਣੇ ਕੋਲੇ ਲੈ ਕੇ ਆਓ, ਉਹ ਆਪਣੀ ਜਥੇਬੰਦੀ ਦਾ ਬੰਦਾ ਹੈ। ਉਹ ਮੇਰੇ ਚੌਂਤੀ ਨੰਬਰ ਕਮਰੇ 'ਚ ਆ ਗਏ ਤਾਂ ਮੈਂ ਅੱਗੇ ਆਪਣੇ ਬੱਚਿਆਂ ਦੇ ਸਮੇਤ ਅਸੀਂ ਕੁਦਰਤ ਤੋਂ ਹੀ ਦੁੱਧ ਗਰਮ ਕਰੀ ਬੈਠੇ ਸੀਗੇ। ਮੈਂ ਉਹਨਾਂ ਨੂੰ ਦੁੱਧ ਛਕਾਇਆ। ਤਿੰਨ ਸਿੰਘ ਸੀਗੇ, ਜਿਹੜਾ ਇੱਕ ਜੂਨ ਨੂੰ ਬੱਬਰ ਮਹਿੰਗਾ ਸਿੰਘ ਸ਼ਹੀਦ ਹੋਏ ਨੇ, ਉਹ ਵੀ ਉਸ ਵਕਤ ਨਾਲ ਸੀ ਤੇ ਦੋ ਸਿੰਘ ਹੋਰ ਸੀ ਉਹਨਾਂ ਦੇ ਨਾਲ ਬੱਬਰ। ਉਹ ਮੇਰੇ ਨਾਲ ਗੱਲਾਂ ਬਾਤਾਂ ਵਾਰਤਾ ਚੱਲਦੀ ਰਹੀ ਕਿ ਦਲੇਰ ਜੀ, ਤੁਸੀਂ ਸਾਡੇ ਨਾਲ ਚੱਲੋ ਤੇ ਤੁਹਾਨੂੰ ਕਾਲ ਰੈਸਟ ਦੇ ਵਿੱਚ ਤੁਹਾਨੂੰ ਏਸੀ ਕਮਰਾ ਦੇਵਾਂਗੇ ਵਧੀਆ, ਤੁਹਾਨੂੰ ਹਰ ਇੱਕ ਸਹੂਲਤ ਦੇਵਾਂਗੇ, ਜੋ ਵੀ ਕਹੋਗੇ, ਸਾਡੇ ਨਾਲ ਰਹੋ।
ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਸਾਥ ਛੱਡ ਦਿਓ।
ਸੰਤ ਭਿੰਡਰਾਂ ਦਾ ਸਾਥ ਛੱਡ ਦਿਓ ਕਿ ਕਿਉਂਕਿ ਤੁਸੀਂ ਸਾਡੇ ਜਥੇਬੰਦੀ ਨਾਲ ਸੀ ਪਹਿਲਾਂ, ਜਥੇਦਾਰ ਤਲਵਿੰਦਰ ਸਿੰਘ ਨਾਲ। ਮੈਂ ਕਹੀ ਜਥੇਦਾਰ ਤਲਵਿੰਦਰ ਸਿੰਘ ਸਾਡੀ ਬਾਂਹ ਸੰਤਾਂ ਨੂੰ ਫੜਾ ਕੇ ਗਏ ਨੇ, ਅਸੀਂ ਸੰਤਾਂ ਦੇ ਨਾਲ ਹੀ ਰਹਿਣਾ ਗਾ। ਕਮਰੇ ਦਾ ਸਾਨੂੰ ਕੋਈ ਨਹੀਂ, ਕਮਰਾ ਤੁਸੀਂ ਆਪਣਾ ਰੱਖ ਲਓ ਤੇ ਅਸੀਂ ਤਾਂ ਇੱਥੇ ਪਰਕਰਮਾ ਦੇ ਵਿੱਚ ਪੈ ਕੇ ਟਾਈਮ ਪਾਸ ਕਰ ਲਵਾਂਗੇ। ਕਿਉਂ ਟਾਈਮ ਪਾਸ ਹੀ ਕਰਨਾ ਸੀਗਾ ਜੀ ਇੱਧਰਲੇ ਘਰੋਂ, ਕਿਉਂ ਸਾਨੂੰ ਘਰੋਂ ਵੀ ਪੁਲਿਸ ਚੱਕਦੀ ਸੀ, ਇੱਥੇ ਵੀ ਖੜਕੇ ਦੜਕੇ ਹੋਣ ਲੱਗੇ। ਇਹ ਗੱਲ ਵੇਖ ਕੇ ਸੁਣ ਕੇ ਸੰਤ ਜੀ ਨਾਨਕ ਨਿਵਾਸ ਦੇ ਉੱਪਰਲੀ ਛੱਤ ਤੋਂ ਥੱਲੇ ਸਾਡੇ ਕਮਰੇ ਦੇ ਕੋਲ ਆ ਗਏ, ਪਿੱਛੇ ਖੜ੍ਹ ਗਏ ਤੇ ਨਾਲ ਸਾਰੇ ਸਿੰਘ ਸੀਗੇ ਤੇ ਉਹ ਮੇਰੀਆਂ ਗੱਲਾਂ ਜੋ ਹੋਰ ਚੱਲ ਰਹੀਆਂ ਸੀ ਉਹ ਸੁਣ ਰਹੇ ਸੀਗੇ। ਤੇ ਇੱਕ ਸਿੰਘ ਭੇਜਿਆ ਸੰਤਾਂ ਨੇ ਵੀ ਦਲੇਰ ਨੂੰ ਬੁਲਾ ਕੇ ਲੈ ਕੇ ਔਰ ਮੈਂ ਆ ਗਿਆ। ਸੰਤ ਜੀ ਕਹਿੰਦੇ, ਹਾਂ ਦਲੇਰ ਜੀ, ਕੀ ਕਹਿੰਦੇ ਨੇ ਸਿੰਘ? ਮੈਂ ਕਿਹਾ ਜੀ ਕਮਰਾ ਮੰਗਦੇ ਨੇ, ਕਿਉਂਕਿ ਮੈਂ ਬਹੁਤੀ ਉਤਰਾਅ ਚੜ੍ਹਾ ਕੇ ਗੱਲ ਨਹੀਂ ਕੀਤੀ। ਮੈਂ ਕਿਹਾ ਜੀ ਕਮਰਾ ਮੰਗਦੇ ਨੇਗੇ, ਕਮਰਾ ਇਹਨਾਂ ਦਾ, ਫਿਰ ਤੇਰੀ ਕੀ ਵਿਚਾਰ ਹੈ? ਮੈਂ ਕਿਹਾ ਜੀ ਕਮਰਾ ਆਪਾਂ ਦੇ ਦਿੰਦੇ ਇਹਨਾਂ ਦਾ। ਮੈਨੂੰ ਕਹਿੰਦੇ ਨਾਲ ਚੱਲ ਸਾਡੇ। ਮੈਂ ਕਿਹਾ ਜੀ ਮੈਂ ਸੰਤਾਂ ਨਾਲ ਰਹਿਣਾ ਹੈਗਾ। ਸੰਤਾਂ ਨੇ ਮੇਰੀ ਗੱਲ ਸੁਣ ਕੇ, ਉਹ ਹਰੇਕ ਬੰਦੇ ਦੀ ਅੱਖ ਪਰਖ ਲੈਂਦੇ ਸੀ, ਬੰਦੇ ਦੀ ਬੋਲੀ ਵੇਖ ਲੈਂਦੇ ਸੀਗੇ, ਤਾਂ ਉਹਨਾਂ ਨੇ ਵੇਖਿਆ ਵੀ ਠੀਕ ਕਹਿ ਰਿਹਾ ਕਿ ਇਹ ਵਾਕਈ ਸਾਡੇ ਸਤਿਕਾਰਯੋਗ ਹੈ, ਸਾਡੇ ਆਗਿਆਕਾਰੀ ਹਨ। ਕਹਿਣ ਲੱਗੇ ਕੋਈ ਗੱਲ ਨਹੀਂ।
ਤਾਂ ਸੰਤਾਂ ਨੇ ਉਸ ਵਕਤ ਉਸ ਮੌਕੇ ਦਾ ਜਿਹੜਾ ਸਕੱਤਰ ਸੀਗਾ ਧਰਮ ਪ੍ਰਚਾਰ ਕਮੇਟੀ ਦਾ, ਸ਼੍ਰੋਮਣੀ ਕਮੇਟੀ ਦਾ ਦਫ਼ਤਰ ਦਾ, ਉਹ ਸੀ ਭਾਈ ਭਾਨ ਸਿੰਘ ਜੀ, ਉਹਨਾਂ ਨੂੰ ਬੁਲਾਇਆ ਅਤੇ ਨਾਲ ਇੱਕ ਅਵਿਨਾਸੀ ਸਿੰਘ ਸੀ, ਉਹਨਾਂ ਨੂੰ ਬੁਲਾਇਆ। ਦੋਨਾਂ ਨੂੰ ਕਿਹਾ, ਤੁਸੀਂ ਐਂ ਕਰੋ ਭਾਈ, ਤੁਸੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਕੋਲੇ ਜਾਓ ਅਤੇ ਉਸ ਉਹਨਾਂ ਨੂੰ ਕਹੋ ਕਿ ਇਹਨਾਂ ਸਿੰਘਾਂ ਨੂੰ ਵਾਪਸ ਬੁਲਾ ਲੈਣ, ਕਿਉਂਕਿ ਜੋ ਹੁਣ ਆਪਾਂ ਲੜਾਈ ਝਗੜਾ ਕਰਾਂਗੇ, ਇਹ ਨਿਆਣੇ ਨੇ, ਲੜਾਈ ਝਗੜਾ ਕਰਾਂਗੇ ਤਾਂ ਪੁਲਿਸ ਪੁਲਿਸ ਹੈ ਜਿਹੜੀ ਉਹ ਬਾਹਰ ਮੋਰਚੇ ਲਾਈ ਬੈਠੀ ਹੈ ਅਤੇ ਨਾਲ C R P B S F ਵੀ ਬੈਠੀ ਹੈ। ਜੇ ਆਪਾਂ ਇੱਥੇ ਝਗੜਾ ਕਰ ਲਿਆ ਇਹਨਾਂ ਨਾਲ, ਉਹਨਾਂ ਨੇ ਅੰਦਰ ਵੜ ਜਾਣਾ ਕਿ ਗੋਲੀਆਂ ਚਲਾ ਦੇਣੀਆਂ, ਦੋਨਾਂ ਤਰ੍ਹਾਂ ਦਾ ਨੁਕਸਾਨ ਹੋਵੇਗਾ। ਇਹ ਨਿਆਣੇ, ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਕਿਹਨੇ ਪੁੱਛਣਾ ਹੈ, ਨਿਆਣੇ ਨੇ, ਅਤੇ ਪੱਗ ਕੌਮ ਦੀ ਲਹਿ ਜਾਵੇਗੀ, ਜ਼ਿੰਮੇਵਾਰੀ ਸਾਡੇ ਹੋਵੇਗੀ, ਸਾਨੂੰ ਸਵਾਲ ਕਰਨੇ ਆ ਲੋਕਾਂ ਨੇ, ਇਹ ਗੱਲ ਸਾਡੇ 'ਤੇ ਆ ਜਾਵੇਗੀ। ਤਾਂ ਜਦੋਂ ਸਕੱਤਰ ਸਾਹਿਬ ਭਾਨ ਸਿੰਘ ਜੀ, ਅਵਿਨਾਸੀ ਸਿੰਘ ਜੀ, ਹਰਚੰਦ ਸਿੰਘ ਜੀ ਕੋਲ ਗਏ ਸੰਤਾਂ ਕੋਲੇ, ਤਾਂ ਸੰਤਾਂ ਨੇ ਅੱਗੋਂ ਜਵਾਬ ਦਿੱਤਾ ਕਿ ਭਾਈ ਮੈਥੋਂ ਗੱਲ ਬਾਹਰ ਆ, ਇਹ ਮੇਰੇ ਆਖੇ ਨਾ ਆਉਣ ਨਾ ਮੈਂ ਭੇਜੇ ਹੈ, ਇਹ ਰੱਬ ਜਾਣੇ ਭੇਜੇ ਸੀ ਜਾਂ ਨਾ। ਜਦੋਂ ਜਵਾਬ ਮਿਲ ਗਿਆ, ਸੰਤ ਜੀ ਕਹਿੰਦੇ ਕੋਈ ਗੱਲ ਨਹੀਂ, ਹੁਣ ਆਪਾਂ ਕਰ ਲਵਾਂਗੇ ਪ੍ਰਬੰਧ ਇਹਦਾ, ਪਰ ਆਪਾਂ ਝਗੜਾ ਨਹੀਂ ਕਰਨਾ, ਕੋਈ ਲੜਾਈ ਨਹੀਂ ਕਰਨੀ। ਉਸ ਵਕਤ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ, ਜਾਓ ਨਾਨਕ ਨਿਵਾ- ਨਾਨਕ ਨਿਵਾਸ ਤੋਂ ਅਕਾਲ ਤਖਤ ਸਾਹਿਬ 'ਤੇ ਜਾਓ, ਚਾਰ ਪੰਜ ਸਿੰਘ ਜਿੱਥੇ ਜਿੱਥੇ ਜਗ੍ਹਾ ਖਾਲੀ ਹੈ ਉੱਥੇ ਦੇਖ ਕੇ ਆਓ। ਬਸ ਉਸੇ ਰਾਤ ਜੀ ਪੰਦਰਾਂ ਦਸੰਬਰ ਨੂੰ ਸਾਰਾ ਜਿਹੜਾ ਸੀਗਾ ਆਪਣਾ ਸਾਜੋ ਸਮਾਨ, ਸਿੰਘਾਂ ਦੀ ਡਿਊਟੀ ਲਾਤੀ। ਰਾਤ ਦੇ ਦਸ ਗਿਆਰਾਂ ਵਜੇ ਤੱਕ, ਕੋਈ ਦੋ ਢਾਈ ਵਜੇ ਤੋਂ ਲੈ ਕੇ ਢੋ ਢੋਆਈ ਕਰਕੇ ਅਕਾਲ ਤਖਤ ਸਾਹਿਬ 'ਤੇ ਚਲੇ ਗਏ ਜੀ। ਹਾਂਜੀ,
ਮਤਲਬ ਤੂੰ ਸੰਤ ਜੀ ਸਮੇਤ ਗਏ ਤੁਸੀਂ ਕਿ ਮ- ਸਾਰਾ ਜਥਾ ਹੀ ਗਿਆ?
ਸਾਰਾ ਜਥਾ ਜੀ, ਸਾਰੇ ਬੱਚੇ ਜਿੰਨੇ ਸੀਗੇ ਨਿੱਕੇ ਨਿੱਕੇ, ਸਾਰਾ ਅਸਲਾ ਜਿੱਥੋਂ ਤੱਕ ਵੀ ਕੋ- ਜਿੱਥੇ ਜਿੱਥੇ ਕਮਰੇ ਕਿਸੇ ਨੂੰ ਮਿਲੇ ਤੇ ਛੱਡ ਦਿੱਤਾ।
ਮ- ਨਾਨਕ ਨਿਵਾਸ ਮਤਲਬ ਸੰਤਾਂ ਨੇ ਤੁਹਾਡੇ ਕਰਕੇ ਛੱਡਿਆ।
ਹਾਂਜੀ ਹਾਂਜੀ ਹਾਂ, ਇਹ ਬਹਾਨਾ ਬਣ ਗਿਆ ਜੀ ਇੱਕ।
ਅੱਛਾ ਜੀ। ਤੇ ਇੱਕ ਚੀਜ਼ ਬੜਾ ਚਲੋ ਪ੍ਰਮਾਤਮਾ ਤੁਹਾਡਾ ਉਹ ਹੈ।
ਹਾਂ ਹਾਂ ਹਾਂ, ਉਹ ਬਹਾਨਾ ਬਣ ਗਿਆ ਇੱਕ ਸੀ। ਤਾਂ ਸੋਚ ਉਹਨਾਂ ਦੀ ਜਿਵੇਂ ਸੀਗੀ, ਉਹ ਖਬਰ ਹੈ ਉਹਨਾਂ ਨੇ ਜਾਂ ਸੰਤਾਂ ਨੂੰ ਉੱਥੋਂ ਕੱਢਣ ਦੀ ਸੋਚ ਸੀ ਵੀ ਸੰਤ ਆਪੇ ਬਾਹਰ ਵਗ ਜਾਣਗੇ, ਇੱਥੋਂ ਬਾਹਰ ਫੜੇ ਜਾਣਗੇ, ਸੋਚ ਤਾਂ ਇਹਨਾਂ ਦੀ ਇਹ ਸੀ। ਪਰ ਵਾਹਿਗੁਰੂ ਜੋ ਕਰਦਾ ਹੈ, ਉਹ ਸੰਤਾਂ ਨੇ ਅਗਲੇ ਦਿਨ ਦੱਸ ਹੀ ਦਿੱਤਾ ਸੀਗਾ। ਸਾਰੇ ਅਗਲੇ ਦਿਨ ਜਦੋਂ ਅਸੀਂ ਇਕੱਠੇ ਹੋਏ ਤਾਂ ਸੰਤਾਂ ਨੇ ਕਹਿ ਦਿੱਤਾ ਸੀ ਇਹ ਤਾਂ ਕੁੱਬੇ ਵਾਲੀ ਲੱਤ ਲੋਟ ਆ ਗਈ ਆਪਣੇ, ਵੀ ਮੋਰਚੇ ਬਣੇ ਬਣਾਏ ਮਿਲ ਗਏ ਆਪਾਂ ਨੂੰ ਇੱਥੇ, ਉੱਥੇ ਇੰਨੇ ਸੇਫ ਨਹੀਂ ਸੀਗੇ ਨਾਨਕ ਵਾਸਤੇ, ਸੋ ਉੱਥੇ ਮੋਰਚੇ ਕੱਢ ਦਿੱਤੇ ਜੀ। ਇੱਧਰ ਜਦੋਂ ਬੱਬਰ ਆਏ ਨੇ, ਮੈਂ ਦੁੱਧ ਗਰਮ ਕਰੀ ਬੈਠਾ ਸੀਗਾ, ਤਾਂ ਮੈਂ ਉਹਨਾਂ ਨੂੰ ਦੁੱਧ ਦੁੱਧ ਛਕਾ ਦਿੱਤਾ। ਉਹਨਾਂ ਨੇ ਮੇਰੀ ਖਬਰ ਲਵਾਤੀ ਵੀ ਸਾਡਾ ਦਲੇਰ ਨਾਲ ਕੋਈ ਝਗੜਾ ਨਹੀਂ ਹੋਇਆ, ਸਾਡਾ ਉਹਦੇ ਨਾਲ ਕੋਈ ਰੌਲਾ ਨਹੀਂ ਹੋਇਆ, ਸਾਨੂੰ ਉਹਨੇ ਦੁੱਧ ਛਕਾਇਆ, ਸੁਲ੍ਹਾ ਸਫਾਈ ਨਾਲ ਅਸੀਂ ਗਏ ਹਾਂ ਅਤੇ ਆਏ ਹਾਂ। ਅਤੇ ਉਹ ਦੂਜੇ ਸਿੰਘਾਂ ਨੇ ਸੰਤਾਂ ਨੂੰ ਕਹਿ ਦਿੱਤਾ, ਜਿਵੇਂ ਆਪਾਂ ਕਹਿ ਦਈਏ ਵੀ ਆਹ ਦੇਖੋ ਜੀ, ਆਪਾਂ ਉਹਨਾਂ ਪਿੱਛੇ ਕੀ ਕੀਤਾ, ਨਾਨਕ ਨਿਵਾਸ ਛੱਡਿਆ ਜਾਂ ਕੋਈ ਵੀ ਉਹਨਾਂ ਨੇ ਦੁੱਧ ਪਿਆਇਆ ਉਹਨਾਂ ਨੂੰ। ਮੈਂ ਹਲੇ ਸੰਤਾਂ ਦੇ ਕੋਲ ਗਿਆ ਨਹੀਂ ਸੀਗਾ, ਮੈਂ ਤਿਆਰ ਹੋ ਰਿਹਾ ਸੀ ਆਪਣੇ ਸਥਾਨ 'ਤੇ ਜਿੱਥੇ ਲਾਲ ਡਿਉਢੀ ਹੈ, ਉਹਦੇ ਵਿੱਚ ਸਾਡਾ ਉਤਾਰਾ, ਅਸੀਂ ਉੱਥੇ ਸੀਗੇ। ਅਤੇ ਸੰਤਾਂ ਨੇ ਇੱਕ ਬੰਦਾ ਭੇਜਿਆ ਵੀ ਲਿਆਓ ਬੁਲਾ ਕੇ ਦਲੇਰ ਨੂੰ। ਮੈਂ ਜਦੋਂ ਗਿਆ, ਫਤਿਹ ਬੁਲਾਈ ਅਤੇ ਅਖਬਾਰ ਸੀ ਜਿਹੜਾ ਸੰਤਾਂ ਦੇ ਹੱਥ ਵਿੱਚ ਸੀਗਾ, ਜਿਹੜੀ ਖਬਰ ਲੱਗੀ ਹੋਈ ਸੀ ਉਹਨਾਂ ਨੇ ਲਵਾਈ ਸੀਗੀ। ਤਾਂ ਉਹਨਾਂ ਨੇ ਮੈਨੂੰ, ਮੈਂ ਫਤਿਹ ਬੁਲਾਈ ਜਾ ਕੇ ਅਤੇ ਮੇਰੇ ਵੀ ਨਹੀਂ ਵੇਖਿਆ ਸੰਤ, ਮੈਨੂੰ ਲੱਗਿਆ ਜਿਵੇਂ ਗੁੱਸੇ ਵਿੱਚ ਹੁੰਦੇ ਨੇ, ਸੀਗੇ ਵੀ, ਕਿਉਂਕਿ ਆਸੇ ਪਾਸੇ ਦੇ ਕੁਝ ਚੱਕਣ ਵਾਲੇ ਵੀ ਹੁੰਦੇ ਨੇ, ਕੋਈ ਤਮਾਸ਼ਗੀਰ ਵੀ ਹੁੰਦੇ ਆ ਵੀ ਦੇਖਾਂਗੇ ਡਾਂਗਾਂ ਪੈਂਦੀਆਂ ਦਲੇਰ 'ਤੇ, ਹੈਂ ਜੀ। ਅਤੇ ਫਤਿਹ ਬੁਲਾ ਕੇ ਮੈਂ, ਮੈਨੂੰ ਸੰਤ ਜੀ ਕਹਿੰਦੇ ਦਲੇਰ ਜੀ ਉਰੇ ਆਓ। ਹਾਂ ਜੀ, ਸਾਰਿਆਂ ਦੇ ਸਾਹਮਣੇ, ਉਹ ਕਿਹੜਾ ਕੋਈ ਲੁੱਕ ਲਪੇਟ ਰੱਖਦੇ ਸੀਗੇ, ਵੀ ਤੈਂ ਉਹਨਾਂ ਨੂੰ ਕੱਲ੍ਹ ਦੁੱਧ ਛਕਾਇਆ ਸੀਗਾ? ਮੈਂ ਹਾਂ ਜੀ ਛਕਾਇਆ ਸੀਗਾ। ਜਦੋਂ ਮੈਂ ਕਹਿਤਾ ਛਕਾਇਆ ਸੀਗਾ, ਸੰਤ ਹੱਸ ਪਏ। ਉਹ ਕਹਿੰਦੇ ਵੀ ਲੈ ਕਰ ਲਓ ਕੀ ਕਰਨਾ, ਤਾਂ ਕਹਿੰਦਾ ਛਕਾਇਆ ਗਾ। ਮੈਂ ਕਿਹਾ ਜੀ ਉਹ ਜਦੋਂ ਮੇਰੇ ਕੋਲੇ ਆ ਕੇ ਬੈਠੇ, ਮੈਂ ਦੁੱਧ ਗਰਮ ਕਰੀ ਬੈਠਾ, ਮੈਂ ਛਕਾਤਾ। ਬਾਅਦ 'ਚ ਉਹਨਾਂ ਨੇ ਕਮਰੇ ਦੀ ਗੱਲ ਕਰੀ ਹੈ, ਕਹਿੰਦੇ ਬਸ ਹੁਣ ਤਾਂ ਤੇਰੀ ਸੱਚਾਈ ਆ ਗਈ, ਜੇ ਤੂੰ ਮੁੱਕਰਦਾ ਫਿਰ ਤੈਨੂੰ ਆਹ ਖਬਰ ਪੜ੍ਹਾ ਕੇ ਗੱਲ ਕਰਦੇ ਤੇਰੇ ਨਾਲ।
ਅੱਛਾ ਜੀ।
ਹਾਂ ਜੀ।
ਤੇ ਇੱਕ ਮੈਂ ਥੋੜ੍ਹਾ ਜਿਹਾ, ਤੁਸੀਂ ਵੈਸੇ ਵਧੀਆ ਗੱਲ, ਚੰਗੀ ਗੱਲ ਦੱਸੀ ਹੈ।
ਹਾਂਜੀ।
ਤੇ ਮਤਲਬ ਇੱਕ ਬੜੀ ਗੱਲ ਆਖੀ ਜਾਂਦੀ ਹੈ ਕਿ ਸੰਤ ਜ- ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਕਿਸੇ ਦਾ ਸੋਧਾ ਲਾਉਣਾ ਹੁੰਦਾ ਸੀ, ਉਹਨਾਂ ਦਾ ਨਾਂ ਲਿਖ ਕੇ ਇੱਕ ਤੌੜੇ 'ਚ ਪਾ ਦਿੰਦੇ ਸੀ। ਜਿਹੜੇ ਕੋਈ ਕੋਈ ਸਿੰਘ ਉਹਨਾਂ ਕੋਲੇ ਆਉਂਦੇ, ਉਹਨਾਂ ਨੂੰ ਕਹਿੰਦੇ ਤੌੜੇ 'ਚ ਇੱਕ ਪਰਚੀ ਕੱਢੋ, ਜੇ ਕੋਈ ਸੇਵਾ ਲਈ ਆਉਂਦੇ ਤੇ ਉਹਨਾਂ ਨੂੰ ਕਿਹਾ ਜਾਂਦਾ ਸੀ ਵੀ ਉਹ ਬੰਦੇ ਦਾ ਜਾ ਕੇ ਸੋਧਾ ਲਾ ਕੇ ਆਓ। ਇਸ ਤਰੀਕੇ ਨਾਲ।
ਨਹੀਂ, ਤੌੜੇ ਤੂੜੇ ਵਾਲੀ ਕੋਈ ਗੱਲ ਨਹੀਂ ਸੀ, ਅਤੇ ਉਹ ਉਹਨਾਂ ਦਾ ਤਾਂ ਉਹਨਾਂ ਦਾ ਦਿਮਾਗ ਹੀ ਕੁੰਭ ਸੀਗਾ ਜੀ।
ਅੱਛਾ ਜੀ।
ਹਾਂ, ਉਹਨਾਂ ਦਾ ਦਿਮਾਗ ਹੀ ਵੱਡਾ ਕਿਲ੍ਹਾ ਸੀਗਾ, ਉਹਦੇ ਵਿੱਚ ਸਾਰਾ ਕੁਛ ਹੀ ਸੀਗਾ, ਕਿਉਂਕਿ ਉਹ ਆਮ ਕੋਈ ਇਨਸਾਨ ਨਹੀਂ ਸੀਗੇ, ਉਹ ਤਾਂ ਇੱਕ ਬ੍ਰਹਮ ਗਿਆਨੀ ਸੀਗੇ, ਹੈਂਜੀ, ਔਰ ਸੂਰਮੇ ਸੀਗੇ।
ਅੱਛਾ ਜੀ।
ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੇ ਕਮਲ ਲੇਪ। ਬ੍ਰਹਮ ਗਿਆਨੀ ਇੱਕ ਕਮਲ ਦੇ ਫੁੱਲ ਵਾਂਗੂ ਹੁੰਦਾ ਹੈ। ਕਮਲ ਦਾ ਫੁੱਲ ਜੇ ਤੇ ਦਰਿਆ ਵਿੱਚ ਹੈ ਕਿਸੇ 'ਚ, ਜੇ ਦਰਿਆ ਵਗਦਾ ਹੈ, ਉਹ ਜੇ ਚੜ੍ਹ ਜਾਵੇ ਤਾਂ ਤਹਾਂ ਵਗ ਜਾਂਦਾ, ਜੇ ਉਤਰ ਜਾਵੇ ਤਾਂ ਨਾਲ ਦੇ ਨਾਲ ਥੱਲੇ ਵਗ ਜਾਂਦਾ ਹੈਗਾ। ਇਹ ਤੇ ਕਮਲ ਦੀ ਫੁੱਲ ਤਰ੍ਹਾਂ ਬ੍ਰਹਮ ਗਿਆਨ ਦਾ ਜਿਹੜਾ ਹੁੰਦਾ ਹੈ, ਉਹ ਬ੍ਰਹਮ ਗਿਆਨੀ ਵੀ ਸੀ, ਉਹ ਸੂਰਮੇ ਵੀ ਸੀ, ਯੋਧੇ ਵੀ ਸੀਗੇ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੇ ਪਿੰਡ ਪ੍ਰਾਨ, ਜੋ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਉਨਕੀ ਪ੍ਰਤੀਤ। ਇਹ ਤੇ ਜਿਹੜੇ ਤਪੱਸਿਆ ਕਰਦੇ ਨਾ, ਹੁਣ ਕਲਗੀਧਰ ਪਾਤਸ਼ਾਹ ਨੇ ਪਤਾ ਨਹੀਂ ਕਿੰਨੀ ਤਪੱਸਿਆ ਕੀਤੀ ਸੀ, ਹੈਂ ਜੀ, ਕਰੋੜਾਂ ਜਨਮ, ਲੱਖਾਂ ਜਨਮ, ਕਿੰਨੀ ਕਹਿ ਲਓ ਤਪੱਸਿਆ ਕੀਤੀ, ਤਾਂ ਫਿਰ ਉਹ ਪੂਰੀਆਂ ਪਾਵਰਾਂ ਲੈ ਕੇ ਅਕਾਲ ਪੁਰਖ ਦੇ ਨਾਲ ਇੱਕ ਮਿੱਕ ਹੋਏ। ਫਿਰ ਇੱਥੇ ਖਾਲਸਾ ਮੇਰੋ ਰੂਪ ਹੈ ਖਾਸ ਇਹ ਵੀ ਹੈ, ਅਤੇ ਖਾਲਸਾ ਉਹੀ ਗੁਰੂ ਦਾ ਰੂਪ ਹੈ ਜਿਹੜਾ ਦਿਨ ਰਾਤ ਉਹਦੇ ਚਰਨਾਂ 'ਚ ਧਿਆਨ ਧਰਦਾ, ਜਿਹੜਾ ਜੁੜਿਆ ਹੈ, ਜਿਹੜਾ ਕੌਮ ਲਈ ਮਰਦਾ ਹੈ। ਦੇਖੋ, ਬਚਨ ਕਰਕੇ ਪੁਗਾਉਣੇ ਬਹੁਤ ਔਖੇ ਨੇ, ਉਹੀ ਪੁਗਾਊਗਾ ਬਚਨ ਕਰਕੇ।
ਹਾਂ, ਇਹ ਤਾਂ ਗੱਲ ਹੈ।
ਜਿਹਦੇ ਜਿਹਦੀ ਕੋਈ ਭਗਤੀ ਹੈ, ਇੱਥੇ ਵੀ ਹੈ, ਪਿਛਲੇ ਜਨਮ ਦੀ ਵੀ ਹੈ, ਪਿਛਲੇ ਕਰਮ ਦੀ ਵੀ ਹੈ, ਜਿਹੜਾ ਗੁਰੂ ਦੇ ਨਾਲ ਇੱਕ ਮਿੱਕ ਹੈ। ਜੇ ਉਹਨਾਂ ਨੇ ਕਿਹਾ, ਜਦੋਂ ਹਮਲਾ ਹੋਇਆ ਦਰਬਾਰ ਸਾਹਿਬ ਤੇ, ਉਹ ਕਹਿੰਦੇ ਅਸੀਂ ਜਿਉਂਦੇ ਹੱਥ ਨਹੀਂ ਆਵਾਂਗੇ।
ਅੱਛਾ ਜੀ।
ਜਿੰਨੀ ਮਰਜ਼ੀ ਫੌਜ ਆ ਜਾਵੇ, ਜਿੰਨੀ ਮਰਜ਼ੀ ਸਰਕਾਰ ਆ ਜਾਵੇ, ਅਸੀਂ ਟਰੱਕ ਭਰ ਭਰ ਕੇ ਤੋਰਾਂਗੇ। ਉਹਨਾਂ ਨੇ ਤੋਰੇ। ਜਦੋਂ ਜਨਰਲ ਕੁਲਦੀਪ ਬਰਾੜ ਉਹਨੇ ਜਾ ਕੇ ਘੇਰਾ ਪਾ ਲਿਆ ਦਰਬਾਰ ਸਾਹਿਬ ਨੂੰ।
ਨਹੀਂ, ਮੈਂ ਇਹ ਚਾਹੂੰਗਾ ਕਿ ਇਹ ਤੁਸੀਂ ਜਿਹੜਾ ਘਟਨਾਕ੍ਰਮ ਵਾਪਰਿਆ, ਤੁਸੀਂ ਦੱਸਦੇ ਹੋ ਕਿ ਇੱਕ ਜੂਨ ਨੂੰ ਗੋਲੀ ਚੱਲੀ ਆ।
ਹਾਂਜੀ।
ਮੈਂ ਇਹ ਚਲੋ ਇਹ ਤੇ ਆਵਾਂਗੇ ਅਗਲਾ ਸਵਾਲ। ਪਹਿਲਾਂ ਇੱਕ ਸਵਾਲ ਸੰਤਾਂ ਜੀ ਬਾਰੇ ਹੋਰ, ਉਹਨਾਂ ਦੇ ਜਿਹੜੇ ਚਰਿੱਤਰ, ਸੌਰੀ, ਆਪਣਾ ਉਹਨਾਂ ਦੇ ਕਰੈਕਟਰ ਬਾਰੇ ਕਿਹਾ ਜਾਂਦਾ, ਮੈਂ ਇੱਕ ਲੇਖ ਪੜ੍ਹਿਆ ਸੀ ਉਹਨਾਂ ਬਾਰੇ, ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਸੰਤਾਂ ਦੀ ਇਮੇਜ ਹੈ ਜਿਹੜੀ ਮੀਡੀਆ ਨੇ ਬੜੀ ਬਾਹਰ ਇੱਕ ਡਿਕਟੇਟਰਸ਼ਿਪ ਤੌਰ ਤੇ, ਮਤਲਬ ਤਾਨਾਸ਼ਾਹ ਦੇ ਤੌਰ ਤੇ ਵੀ ਇੱਕ ਇੱਕ ਜ਼ਿਆਦਾ ਮਤਲਬ ਤਾਨਾਸ਼ਾਹ ਦੇ ਤੌਰ ਤੇ ਬਣਾਤੀ ਸੀ, ਪਰ ਜਦੋਂ ਸੰਤਾਂ ਨੂੰ ਕੋਈ ਵਿਅਕਤੀ ਮਿਲਦਾ ਉਹਨਾਂ ਨੂੰ ਲੱਗਦਾ ਸੀ ਇਹਨਾਂ ਤੋਂ ਨਰਮ ਸਾਊ ਤੇ ਸੰਤ ਸੁਭਾਅ ਦਾ ਵਿਅਕਤੀ ਨਹੀਂ ਹੈ। ਕੀ ਅਜਿਹੇ ਗੁਣ ਹੈਗੀ ਸੀ ਜਾਂ ਮਤਲਬ ਇਹ ਵੀ ਉਹ ਲੇਖ 'ਚ ਇੱਕ ਮਤਲਬ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ?
ਜਿਵੇਂ ਸ਼੍ਰੀ ਫਲ, ਸ਼੍ਰੀ ਫਲ ਹੁੰਦਾ ਨਾ ਨਰੇਲ, ਨਾਰੀਅਲ ਕਹਿੰਦੇ ਜਿਹਨੂੰ ਆਪਾਂ,
ਅੱਛਾ ਜੀ।
ਇਹ ਬੜਾ ਸਖਤ ਹੁੰਦਾ ਬਾਹਰੋਂ, ਅੰਦਰੋਂ ਬੜਾ ਬਹੁਤ ਨਰਮ ਹੁੰਦਾ, ਬੜਾ ਸਵਾਦ ਵੀ ਹੁੰਦਾ।
ਅੱਛਾ ਜੀ।
ਉਹਨੂੰ ਬਹੁਤ ਥਾਵਾਂ ਤੇ ਵਰਤਿਆ ਵੀ ਜਾਂਦਾ, ਚੰਗੇ ਥਾਵਾਂ ਤੇ ਹੈ ਜੀ, ਤੇ ਇਹਨੂੰ ਸ਼੍ਰੀ ਫਲ ਵੀ ਮੰਨਿਆ ਜਾਂਦਾ ਹੈ। ਜਿਹੜਾ ਅੰਦਰੋਂ ਕੋਈ ਵੀ ਚੀਜ਼ ਬਾਹਰੋਂ ਸਖਤ ਹੈ, ਉਹ ਅੰਦਰੋਂ ਬਹੁਤ ਨਰਮ ਹੁੰਦੀ ਹੈ।
ਅੱਛਾ ਜੀ।
ਸੰਤਾਂ ਜਿੰਨਾ ਤਾਂ ਕੋਈ ਨਰਮ ਨਹੀਂ ਸੀਗਾ।
ਅੱਛਾ ਜੀ।
ਤੇ ਉਹਨਾਂ ਜਿੰਨਾ ਮਾੜਿਆਂ ਬੰਦਿਆਂ ਵਾਸਤੇ ਕੋਈ ਸਖਤ ਨਹੀਂ ਸੀਗਾ।
ਅੱਛਾ ਜੀ।
ਦੋਸ਼ੀਆਂ ਵਾਸਤੇ, ਜ਼ਾਲਮਾਂ ਵਾਸਤੇ, ਜ਼ੁਲਮ ਕਰਨ ਵਾਲਿਆਂ ਵਾਸਤੇ, ਹੇਰਾ ਫੇਰੀ ਵਾਲਿਆਂ ਵਾਸਤੇ ਉਹਨਾਂ ਵਰਗਾ ਕੋਈ ਸਖਤ ਨਹੀਂ ਸੀ, ਤੇ ਗਊ ਤੇ ਗਰੀਬ ਦੀ ਰੱਖਿਆ ਕਰਨ ਵਾਸਤੇ ਉਹਨਾਂ ਵਰਗਾ ਕੋਈ ਨਰਮ ਨਹੀਂ ਸੀਗਾ।
ਜੀ।
ਹਾਂਜੀ।
ਤੇ।